ਜੀ ਸਰ, ਐਸ ਐਸ ਪੀ ਦਫਤਰ ਹੈ, ਲੋਹੜੀ ਮਨਾਈ ਜਾ ਰਹੀ ਹੈ ਸਰ, ਕੀ ਕਹਿਣਾ ਜੀ ਤੁਹਾਡਾ?
ਇਹੀ ਹੈ ਜੀ, ਇੱਕ ਤਾਂ ਸਾਰਿਆਂ ਨੂੰ ਸਾਡੇ ਵੱਲੋਂ ਲੋਹੜੀ ਦੀਆਂ ਸ਼ੁਭ ਕਾਮਨਾਵਾਂ, ਮੁਬਾਰਕਾਂ। ਤੇ ਬਾਕੀ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ, ਮੈਂ ਤਾਂ ਇਹੀ ਮੰਨਦਾ, ਅਸੀਂ ਇੱਥੇ ਵੀ ਇਹੀ ਗੱਲ ਕੀਤੀ ਹੈ ਵੀ ਸੁਸਤੀ ਨੂੰ ਆਪਾਂ ਖਤਮ ਕਰੀਏ ਤੇ ਚੁਸਤ ਹੋ ਕੇ, ਜਿਵੇਂ ਈਸ਼ਰ ਆ ਦਲਿੱਦਰ ਜਾ, ਦਲਿੱਦਰ ਨੂੰ ਛੱਡੀਏ ਤੇ ਚੁਸਤੀ ਦੇ ਨਾਲ, ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ। ਤੇ ਜਿਹੜੀ ਸਾਡੀ ਡਿਊਟੀ ਬਣਦੀ ਹੈ ਮੇਨ, ਜਿਹੜੇ ਨਸ਼ਿਆਂ ਦੇ ਵਿਰੁੱਧ ਜਿੰਨੀ ਅਸੀਂ ਕਾਰਵਾਈ ਪਿਛਲੇ ਸਾਲਾਂ 'ਚ ਕੀਤੀ ਹੈ, ਉਵੇਂ ਹੀ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕਾਰਵਾਈ ਕਰਕੇ ਦਿਖਾਵਾਂਗੇ। ਤੇ ਆਪਾਂ ਆਪਣੇ ਏਰੀਏ ਨੂੰ, ਆਪਣੇ ਡਿਸਟ੍ਰਿਕਟ ਨੂੰ, ਆਪਣੇ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨ ਦੀ ਪੂਰੀ ਜੀ ਜਾਨ ਦੇ ਨਾਲ ਕੋਸ਼ਿਸ਼ ਕਰਾਂਗੇ। ਤੇ ਇਵੇਂ ਜਿਵੇਂ ਸਾਡੇ ਆ ਸਾਰੇ ਦਫ਼ਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ, ਇਸ ਦੇ ਨਾਲ ਇਹਨਾਂ ਦੀਆਂ ਦੁੱਖ ਤਕਲੀਫਾਂ ਵੀ ਸੁਣੀਆਂ ਜਾਂਦੀਆਂ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਬਾਸ਼ ਦਿੱਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵੱਧ ਤੋਂ ਵੱਧ ਕੰਮ ਕਰੀਏ, ਆਪਣੀ ਪਰਫਾਰਮੈਂਸ ਵਧੀਆ ਕਰੀਏ। ਇਸ ਪਰਫਾਰਮੈਂਸ ਦੇ ਨਾਲ ਜ਼ਿਲ੍ਹੇ ਦਾ ਨਾਂ ਉੱਚਾ ਹੁੰਦਾ ਹੈ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਆਪਣੀ ਸਟੇਟ ਦਾ ਨਾਂ ਉੱਚਾ ਹੁੰਦਾ ਹੈ।
ਸਰ, ਫਿਰੋਜ਼ਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਲੋਹੜੀ ਦੇ ਤਿਉਹਾਰ?
ਮੈਂ ਇਹੀ ਕਹਿਣਾ ਜੀ ਵੀ ਸਾਡੀ ਪੁਲਿਸ ਲਗਾਤਾਰ ਜਿਹੜੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਂਦੇ ਆ ਰਹੇ ਹਾਂ, ਡਰੱਗਸ ਦੇ ਖਿਲਾਫ ਐਕਸ਼ਨ ਲੈਂਦੇ ਆ ਰਹੇ ਹਾਂ ਤੇ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਵੀ ਲੋਕਾਂ ਨੂੰ ਚੰਗਾ, ਸਾਫ਼ ਸੁਥਰਾ, ਇੱਕ ਵਧੀਆ ਪ੍ਰਸ਼ਾਸਨ ਦੇਣ ਨੂੰ।